ਅੱਗੇ ਪਿੱਛੇ ਨਹੀਂ ਕੱਢਣੀ, ਭਾਵੇਂ ਇਸ ਨਗਰ ਦੀਆਂ ਗੱਡੀਆਂ ਹੋਣ, ਭਾਵੇਂ ਸਾਡੇ ਪਿੰਡਾਂ ਦੀਆਂ ਗੱਡੀਆਂ ਹੋਣ, ਗੱਡੀਆਂ ਇੱਕ ਦੂਜੇ ਦੇ ਅੱਗੇ ਨਹੀਂ ਕੱਢਣੀਆਂ। ਡਿਸਪਲਿਨ ਦੇ ਵਿੱਚ ਰਹਿਣਾ, ਗੁਰੂ ਦੀ ਖੁਸ਼ੀ ਲੈਣੀ ਹੈ। ਸਾਧ ਸੰਗਤ ਦੀ ਡਿਸਪਲਿਨ ਵਿੱਚ ਰਹਿ ਕੇ ਸਤਿਗੁਰਾਂ ਦੀ ਸੇਵਾ ਕਰਨੀ, ਸਤਿਕਾਰ ਦੇ ਨਾਲ ਸਤਿਗੁਰ ਸਤਿਕਾਰ ਵਾਸਤੇ ਗੱਡੀਆਂ ਡਿਸਪਲਿਨ ਦੇ ਵਿੱਚ ਕੈਮਰੇ ਜਿਹੜੇ ਲੱਗੇ ਆ, ਸਾਰੇ ਸੇਵਾਦਾਰਾਂ ਨੂੰ ਬੇਨਤੀ ਹੈ, ਭਾਈ ਸਾਹਿਬ ਦਾ ਨਾਮ ਸਤਿਗੁਰੂ ਨੇ ਸੇਵਾ ਕਰਦਾ ਜੇਕਰ ਪੈਸੇ ਬੁਲਾਏ ਆ, ਪੰਜ ਪਿਆਰੇ ਭੈਣਾਂ ਗੱਡੀਆਂ ਵਿੱਚ ਸਵਾਰ ਹੋ ਜਾਣ। ਆ ਜਿੰਨੀਆਂ ਵੀ ਮਾਤਾ ਭੈਣਾਂ ਜੋੜ ਕੇ ਅੱਗੇ ਖੜੇ ਹੋਣਾ। ਸਾਧ ਸੰਗਤ ਜੀ ਆਓ ਉੱਚੀ ਆਵਾਜ਼ ਦੇ ਵਿੱਚ ਆਪ ਸੰਗਤ ਜੀ ਆਓ, ਸਾਡੇ ਜਥੇਦਾਰ ਜਗੀਰ ਸਿੰਘ ਜੀ ਕੁੱਕੜ ਸਾਹਿਬ, ਬਾਬਾ ਸੁੱਚਾ ਸਿੰਘ ਜੀ, ਇਹਨਾਂ ਨੇ ਸਾਧ ਸੰਗਤ ਬਹੁਤ ਵੱਡਾ ਸਹਿਯੋਗ ਦਿੱਤਾ ਔਰ ਜਿੰਨੀਆਂ ਵੀ ਸੰਗਤਾਂ ਸੀ ਆ ਇਹਨਾਂ ਨੂੰ ਪਤਾ ਹੈ, ਵੀਡੀਓ ਵੀ ਬਣਾ ਲਓ, ਵੀਡੀਓ ਜਿਹੜੇ ਬਣਾ ਰਹੇ ਨੇ ਭੈਣਾਂ ਮੇਰੀਆਂ ਤੇ ਹੋਰ ਵੀ। ਸਾਧ ਸੰਗਤ ਜੀ, ਆਪਾਂ ਹੁਣ ਰਵਾਨਗੀ ਕਰਨੀ ਹੈ ਇਸ ਨਗਰ ਕੀਰਤਨ ਦੀ ਇਸ ਸਥਾਨ ਤੋਂ, ਛੇਵੇਂ ਪਾਤਸ਼ਾਹ ਤੋਂ। ਸਾਧ ਸੰਗਤ ਜੀ, ਉੱਚੀ ਆਵਾਜ਼, ਦੋਨੋਂ ਹੱਥ ਖੜੇ ਕਰਕੇ, ਇਹ ਮੂਵੀ ਬਣ ਕੇ ਪੂਰੇ ਸੰਸਾਰ ਵਿੱਚ ਅੱਜ ਦੀ ਆਵਾਜ਼ ਦੇ ਚੈਨਲ ਦੇ ਉੱਪਰ ਸਾਧ ਸੰਗਤ ਜੀ ਆਪਾਂ ਬਾਅਦ ਚ ਵੀ ਦੇਖ ਸਕਦੇ ਹਾਂ। ਦੋਨੋਂ ਹੱਥ ਖੜੇ ਕਰਕੇ ਉੱਚੀ ਆਵਾਜ਼ ਜੈਕਾਰੇ ਲਾਣੇ ਆ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਸਾਧ ਸੰਗਤ ਜੀ, ਛੇਵੇਂ ਪਾਤਸ਼ਾਹ ਦੇ ਸਥਾਨ ਧੰਨ ਸਤਿਗੁਰੂ ਹਰਗੋਬਿੰਦ ਸਾਹਿਬ ਮੀਰ ਪੀਰ ਦੇ ਮਾਲਕ, ਪੰਜ ਪਿਆਰੇ ਪੰਜ ਪੀਰ, ਛੱਪਨ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੇ ਰੂਸ ਹਰ ਗੁਰ ਰੂਸ ਵਾਲੇ, ਚੱਲੀ ਪੀੜੀ ਸੋਧੀਆਂ ਰੂਸ ਖਾਵਣ ਵਾਰੋ ਵਾਰੇ, ਗਲ ਭੰਜਨ ਗੁਰ ਸੂਰਮਾ ਸਰਬੇ ਦਾ ਬਾਬਾ ਪੰਜ ਬੰਦੀ ਛੋੜ ਦੇ ਸਥਾਨ ਤੋਂ। ਇਹ ਸਾਧ ਸੰਗਤ ਜੀ, ਨਗਰ ਕੀਰਤਨ ਆਰੰਭ ਹੋ ਕੇ ਪਿੰਡਾਂ ਵਿੱਚ ਜਾ ਕੇ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਜੀ ਲੋਧੇ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਭਤੀਜੇ ਤੇ ਦਮਦਮੀ ਟਕਸਾਲ ਦੇ ਚੇਅਰਮੈਨ ਵਿਖੇ ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਵਿਦਿਆਰਥੀ, ਜਿਨ੍ਹਾਂ ਨੇ ਮਨ ਵਿੱਚ ਸੰਕਲਪ ਕੀਤਾ ਕਿ ਚਾਲੀ ਨਗਰ ਕੀਰਤਨ ਪੰਜਾਬ ਦੀ ਧਰਤੀ ਦੇ ਉੱਪਰ ਸਾਧ ਸੰਗਤ ਜੀ ਹਰ ਪਿੰਡ ਵਿੱਚ ਜਾਣਾ ਕਿ ਨਸ਼ਿਆਂ ਦਾ ਤਿਆਗ ਕਰੋ, ਕੇਸਾਂ ਦੀ ਬੇਅਦਬੀ ਨਾ ਕਰੋ, ਪੈਰ ਦੇ ਅੰਗੂਠੇ ਤੋਂ ਲੈ ਕੇ ਸਿਰ ਦੀ ਚੋਟੀ ਤੱਕ ਕਿਤੋਂ ਵੀ ਰੋਗ ਨੂੰ ਘਸਾਣਾ, ਰੋਗ ਨੂੰ ਵੱਢਣਾ। ਸਾਧ ਸੰਗਤ ਜੀ, ਇਹ ਸਾਧ ਸੰਗਤ ਜੀ ਗੁਰੂ ਸਾਹਿਬ ਨੂੰ ਪ੍ਰੇਮ ਨਹੀਂ ਹੈ ਗੁਰੂ ਸਾਹਿਬ ਕਰਦੇ, ਕਿਉਂਕਿ ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੀ, ਜਬ ਲਗ ਖਾਲਸਾ ਰਹੇ ਨਿਆਰਾ ਤਬ ਲਗ ਦੇ ਦੂੰ ਮੈਂ ਸਾਰਾ। ਇਹ ਨਗਰ ਕੀਰਤਨ ਪੰਜਾਬ ਦੀ ਧਰਤੀ ਤੇ ਹਰ ਪਿੰਡ ਵਿੱਚ ਜਾਵੇਗਾ। ਸ੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਭਤੀਜੇ ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਵਿਦਿਆਰਥੀ ਧੰਨ ਸਤਿਗੁਰੂ ਤੇਗ ਬਹਾਦਰ ਸਾਹਿਬ ਦੀ ਕਿਰਪਾ ਦੇ ਨਾਲ ਇਹ ਸੱਤਵਾਂ ਨਗਰ ਕੀਰਤਨ ਅੱਜ ਸਾਹਿਬ ਸਿੰਘ ਜੀ ਰਵਾਨਾ।
ਸਰਬੱਤ ਸੰਗਤ ਗੱਜ ਜੈਕਾਰਾ ਛੱਡੋ ਇੱਕ, ਬੋਲੇ ਸੋ ਨਿਹਾਲ। ਸਾਧ ਸੰਗਤ ਜੀ, ਸਾਰੀ ਸੰਗਤ ਨੇ ਆਪਣੇ ਨਗਰ ਦੇ ਬਾਹਰ ਤੱਕ ਸਾਰੀ ਸੰਗਤ ਨੇ ਨਾਲ ਜਾਣਾ। ਗੁਰੂ ਸਾਹਿਬ ਦੇ, ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਬਹੁਤ ਵੱਡੀ ਕੁਰਬਾਨੀ ਹੈ। ਅੱਜ ਸਾਰੀ ਦੁਨੀਆ ਦੇ ਵਿੱਚ ਤਿੰਨ ਸੌ ਪੰਜਾਹਵੀਂ ਸ਼ਹੀਦੀ ਸ਼ਤਾਬਦੀ ਸਾਰੀ ਦੁਨੀਆ 'ਚ ਮਨਾਈ ਜਾ ਰਹੀ ਹੈ। ਸਾਰੇ ਦੁਨੀਆ ਦੇ ਸਿੱਖ ਧੰਨ ਗੁਰੂ ਤੇਗ ਬਹਾਦਰ ਸਾਹਿਬ ਨੂੰ ਯਾਦ ਕਰਨ ਵਾਸਤੇ ਵੱਖ-ਵੱਖ ਢੰਗ ਦੇ ਨਾਲ ਇਹ ਸ਼ਹੀਦੀ ਸ਼ਤਾਬਦੀ ਮਨਾ ਰਹੇ ਆ। ਇਸ ਨਗਰ ਦੀ ਦੋਵਾਂ ਹੀ ਪ੍ਰਬੰਧਕ ਕਮੇਟੀਆਂ ਨੇ, ਗ੍ਰੰਥੀ ਸਿੰਘ ਸਾਹਿਬਾਨਾਂ ਨੇ, ਸੰਗਤਾਂ ਨੇ ਲੰਗਰ ਦੀ ਸੇਵਾ ਕੀਤੀ, ਬਹੁਤ ਹੀ ਸੇਵਾ ਕੀਤੀ ਆ। ਹੁਣ ਸਤਿਗੁਰੂ ਦੇ ਨਾਲ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਆ, ਪੰਥ ਦੀਆਂ ਗੂੰਜਾਂ ਪਾਉਂਦੇ ਆ, ਸ਼ਬਦ ਪੜ੍ਹਦੇ ਆ, ਨਾਲ ਚੱਲਣਾ। ਰਸਤੇ ਵਿੱਚ ਜਦੋਂ ਆਪਾਂ ਪਿੰਡ ਦੇ ਦੂਸਰੇ ਪਾਸੇ ਬਾਹਰਲੇ ਪਾਸੇ ਰਵਾਨਗੀ ਲਈ, ਉੱਥੇ ਤੁਹਾਡੇ ਨਾਲ ਪ੍ਰਚਾਰ ਕਰਾਂਗੇ, ਦਸ ਮਿੰਟ ਲਾਵਾਂਗੇ। ਸਾਰੀ ਸੰਗਤ ਭਾਈ ਇੱਥੋਂ ਸਤਿਗੁਰੂ ਪਾਤਸ਼ਾਹ ਦੇ ਨਾਲ ਚੱਲਣਾ ਸਾਰੀ ਸੰਗਤ ਨੇ। ਬੋਲੇ ਸੋ ਨਿਹਾਲ। ਰਾਗੀ ਸਿੰਘ ਕੀਰਤਨ ਕਰਨਗੇ ਨਾਲ।